ਜਦੋਂ ਬੰਦਾ ਪਾਣੀ ਨੂੰ ਦੂਜੇ ਦੇ ਖਿਲਾਫ ਵਰਤ ਰਿਹਾ ਹੈ ਤਾਂ ਫਿਰ ਭਲਾ ਹੜ੍ਹ ਕਿਉਂ ਆ? ਫਿਰ ਤੋਂ ਹਮਲਾ।
ਦਿੱਲੀ ਦੀ ਸਾਜ਼ਿਸ਼ ਲੋਕ ਕਹਿੰਦੇ ਨੇ।
ਮੈਂ ਕਹਿੰਦਾ ਵੀ ਉਦੋਂ ਗਾਂਹ ਗੱਲਾਂ ਹੈ। ਕੱਲ੍ਹ ਤੁਸੀਂ ਸਾਰੀ ਦੁਨੀਆ ਸਾਹਮਣੇ ਅਗਲਿਆਂ ਦੀ ਗੋਡੀ ਲਵਾ ਕੇ ਆਂਦੀ ਤੇ ਫਿਰ ਇਹ ਕਿੱਦਾਂ ਹੋ ਸਕਦਾ ਕਿ ਅਗਲਾ ਮੋੜ ਕੇ ਤੁਹਾਨੂੰ ਭਾਜੀ ਦੇਣ ਨਹੀਂ ਆਊਗਾ?
ਇਹ ਉਸੇ ਦੇ ਵਿੱਚੋਂ ਹੀ ਨਿਕਲੇ, 23 ਵਾਲੇ ਹੋ ਗਏ, 25 ਹੋ ਗਿਆ।
ਇਹ ਵੱਡੀ ਆ ਬਹੁਤ ਇੱਧਰ ਅਣਮੁੱਕ ਹੈ ਮਹਾਰਾਜ, ਜਿੱਥੋਂ ਜਾਣਕਾਰੀ ਪਤਾ ਲੱਗਦੀ ਹੈ ਇੰਨੇ ਘੰਟਿਆਂ ਬਾਅਦ ਆ ਹੋਏਗਾ, ਤਾਂ ਮਿੱਥ ਕੇ ਕੋਈ ਸੂਚਨਾ ਲੁਕਾ ਲੈਣੀ ਜਾਂ ਫੈਲਣ ਨਾ ਦੇਣੀ ਇੱਕ ਵੱਖਰਾ ਜੁਰਮ ਹੈ।
rajveer singh ਬਿੱਟੂ, ਉਹਨਾਂ ਨੇ ਬਿਆਨ ਦਿੱਤਾ, ਕਹਿੰਦੇ ਜੇ ਹਰਿਆਣੇ ਨੂੰ ਪਾਣੀ ਦੇ ਦਿੰਦਾ ਪੰਜਾਬ ਤਾਂ ਮਤਲਬ ਹਰਿਆਣਾ ਨਾਲ ਖੜ ਜਾਂਦਾ।
ਮਤਲਬ ਉਹ ਕਹਿੰਦਾ ਵੀ ਜਿਹਦੀ ਮਾਂ ਨੂੰ ਕੋਈ ਮਕਾਨ ਨਹੀਂ ਲਿਜਾਂਦਾ ਉਹ ਵੀ ਸਾਡੇ ਇੱਥੇ ਤਰਸ ਕਰਨ ਆ ਰਿਹਾ ਸਾਡੇ ਤੇ। ਜੇ ਤੁਹਾਨੂੰ ਧੇਲੇ ਦੀ ਹਮਦਰਦੀ ਵੀ ਸੀ ਤੇ ਮਹਾਰਾਜ ਪਹਿਲਾਂ ਆਉਂਦੇ। ਜੇ ਤੁਸੀਂ ਦੁੱਕੀ ਤਿੱਕੀ ਦੇ ਆਗੂ ਵੀ ਹੋ ਤੇ ਪਹਿਲਾਂ ਚਾਹੀਦੀ ਸੀ।
ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਵੀ ਪੰਜਾਬੀ ਸੱਭਿਅਤਾ ਦੇ ਖਾਤਮੇ ਦੇ ਲਈ ਵੀ ਪਾਣੀ ਨੂੰ ਐਜ਼ ਅ ਵੈਪਨ ਵਰਤਿਆ ਜਾ ਸਕਦਾ ਜੇ ਕੋਈ ਵੀ ਸਟੇਟ ਵਰਤਣਾ ਚਾਹੇ।
ਮੈਂ ਆਪ ਇੱਕ ਮੰਤਰੀ ਦੀਆਂ ਦੋ ਮੁਲਾਕਾਤਾਂ ਸੁਣੀਆਂ ਕਿ ਸਾਰੇ ਬੰਨ ਪੱਕੇ ਨੇ, ਸਾਰੇ ਪ੍ਰਬੰਧ ਪੂਰੇ ਵਧੀਆ ਨੇ, ਕੋਈ ਖਤਰਾ ਨਹੀਂ ਹੜ੍ਹ ਆਉਣ ਦਾ।
ਵਰਿੰਦਰ ਗੋਇਲ।
20 ਕੁ ਦਿਨਾਂ ਬਾਅਦ ਉਹ ਕਹੀ ਜਾਂਦਾ ਵੀ ਕੁਦਰਤ ਮੂਹਰੇ ਕਿਹਦਾ ਜ਼ੋਰ ਹੈ।
ਦਰਿਆ ਰੋਕੇ, ਬਿਆਸ ਦਰਿਆ ਦੇ ਵਿੱਚ ਡੇਰਾ ਵੀ ਬਣਿਆ। ਪੋਲੀਟੀਕਲ ਜਮਾਤਾਂ ਨੇ, ਉਹਨਾਂ 'ਚ ਕੋਈ ਨਹੀਂ ਬੋਲਿਆ, ਸਮਾਜ ਸੇਵੀ ਜ਼ਰੂਰ ਬੋਲੇ।